ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਅਵਤਾਰਾਂ ਦੀ ਕਰਾਂ ਸਿਫਤ ਲਗਾ ਕਰ ਰੀਝ, ਵਿਦਿਆ ਹੋ ਗਏ ਜਗਤ ਚ ਬੀਜ ਧਰਮ ਦਾ ਬੀਜ। ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲਾਖ ਗੁਨਾਹੀ ਤਰ ਗਏ ਐ। ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਬੜੇ ਤੋਂ ਮਿਸਨੇ। ਲੱਗ ਜੇ ਸੁਰਗ ਘੜੀ ਵਿੱਚ ਜਿਸਨੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਬਚਨ ਹਰੀ ਦੇ ਤਾਰੇ। ਮੁਖ ਤੋਂ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜ੍ਹਨਾ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ। ਹੋ ਪੈ ਗਿਆ ਕਾਲ ਕੁਸ਼ਕ ਪਈ ਧਰਨੀ, ਲੋਕੀ ਆ ਕੇ ਲੱਗ ਗਏ ਚਰਨੀ। ਵਰਖਾ ਧਰਤੀ ਅਸਮਾਨੋਂ ਵਰਨੀ, ਲੱਗ ਗਈ ਮੌਜ ਫੁਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਤੀਜੇ ਰਾਮਦਾਸ ਦੇ ਚੇਰੇ, ਕਰਤੇ ਚਾਨਣ ਚੱਕ ਤੇ ਹਨੇਰੇ। ਪਿਛਲੀ ਰੀਤ ਹਟਾ ਤੇ ਫੇਰੇ, ਲੱਗ ਪਏ ਪੜ੍ਹਨ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ, ਢਾਹ ਕੇ ਜ਼ੁਲਮੀ ਕੰਧਾਂ ਨੂੰ। ਉਹ ਜਿਹੜੀ ਗੋਇੰਦਵਾਲ ਵਿੱਚ ਬਾਉਲੀ, ਹੱਥੀਂ ਤੀਜੇ ਗੁਰੂ ਨੇ ਡੋਲੀ। ਬੈਠ ਬਣਾਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਚੌਥੇ ਰਾਮਦਾਸ ਗੁਰ ਜਿਹੜੇ, ਉਤਰੇ ਛੱਪੜ ਸੁਨਾਸਰ ਨੇੜੇ। ਤੇ ਕਮਤਾਲ ਪਟਣ ਦੇ ਸ਼ੇਰੇ, ਤੀਰਥ ਅੰਮ੍ਰਿਤਸਰ ਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ। ਉਹ ਜਿਹੜੇ ਟਾਉਣ ਤਾਲ ਵਿੱਚ ਵੜਦੇ, ਸਾਰੇ ਪਾਪ ਸਰੀਰੋਂ ਝੜਦੇ। ਸਤਿਗੁਰ ਕੱਢ ਲਏ ਨਰਕੋਂ ਸੜਦੇ, ਮਿਟੀ ਪਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ, ਡੁੰਗਣਾ ਚੰਦੂ ਦੇ ਘਰ ਜੰਮੇ।
ਪੁੱਤ ਦੀ ਵੰਨੀ ਛੱਡਦੀ ਜੰਜਮੇ ਤੇ ਦਿਨ ਆਗੇ ਭੀੜ ਕੇ। ਉੱਪਰ ਬਿਠਾਲੇ ਸਤਿਗੁਰ ਤੱਤੀਆਂ ਤਵੀਆਂ ਪੀੜ ਕੇ। ਹੋ ਅੱਗ ਦੇ ਭਾਂਬੜ ਮਚਣ ਉਤਾਲੇ, ਰੇਤੇ ਗਰਮ ਸੀਸ ਵਿੱਚ ਡਾਲੇ। ਪੈ ਗਿਆ ਸ਼ੋਲ ਪਤਨ ਦੇ ਛਾਲੇ, ਰੋਵੇ ਖੜਕ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਹੋ ਛੇਵੇਂ ਨਾ ਹਰ ਗੋਬਿੰਦ ਉਹਦਾ, ਭਾਰੀ ਸ਼ਸਤਰ ਧਾਰੀ ਉਹਦਾ। ਖੰਡਾ ਪੈਂਦੇ ਖਾਂ ਦੇ ਰੋਦਾ, ਵੱਜਿਆ ਬਦਲੇ ਨਕਸ਼ੇ ਸੀ। ਮਾਤ ਸੁਲੱਖਣੀ ਨੂੰ ਵੀ ਜਿੰਨਾ ਸਤਪੁੱਤ ਬਖਸ਼ੇ ਸੀ। ਉਹ ਝੰਡੇ ਆਣ ਧਰਮ ਦੇ ਗੜ ਤੇ, ਫੜ ਕੇ ਜੂਲ ਜ਼ੁਲਮੀ ਦੇ ਵੱਢ ਤੇ। ਕੈਦੀ ਗਵਾਲੀਅਰ ਚੋਂ ਕੱਢ ਤੇ, ਆ ਗਈ ਟੇਟਕ ਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਸਤਵੇਂ ਹਰ ਰਾਏ ਜੀ ਭੋਲੇ, ਧਰਮੀ ਮੂਰਤ ਭਗਵੇਂ ਚੋਲੇ। ਉਤਰੇ ਫੂਲ ਮਰਾਜਾਂ ਕੋਲੇ, ਕਿੱਧਰੋਂ ਆ ਗਏ ਚੜ੍ਹ ਕੇ ਐ। ਡਾਂਡੇ ਚਾਰਨ ਭੁੱਖੇ ਡਿੰਡ ਵਜਾਉਂਦੇ ਲੜਕੇ ਐ। ਹੋ ਮਿਹਰਬਾਨੀ ਕਰੀ ਹਜੂਰੈ, ਬਖਸ਼ੇ ਰਾਜ ਕਰੈ ਭਰਪੂਰੈ। ਨਾਭਾ ਪਟਿਆਲਾ ਸੰਗਰੂਰੈ, ਰਾਰਸਕ ਸਿੰਘ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਉਹ ਅੱਠਵੇਂ ਸਤਿਗੁਰ ਹਰੀ ਕ੍ਰਿਸ਼ਨ, ਸੋਹਣਾ ਕਲਾ ਸੰਪੂਰਨ ਦੇਸਣ। ਬੱਗੇ ਛਾਲੇ ਭਰ ਭਰ ਫਿਸਣ, ਮਾਤਾ ਨਿਕਲੀ ਮੋਟੀ ਸੀ। ਜਿਸ ਦੀ ਸੁਰਗ ਸਿਧਾਰੇ, ਉਮਰ ਲਖਾ ਲਈ ਛੋਟੀ ਸੀ। ਹੋ ਗੂੰਗੇ ਬਹਿਰੇ ਦਾ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ। ਕਰਕੇ ਅਰਥ ਸੁਣਾਤੀ ਗੀਤਾ, ਖਿਲ ਗਈ ਅਕਲ ਗਵਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਹੋ ਪਰਦੇ ਨੌਵੇਂ ਗੁਰੂ ਨੇ ਫੋਲੇ, ਸਿੱਖ ਪੁੱਛਣਾ ਚਾਹੁੰਦੇ ਗੋਲੇ। ਮੁਖ ਚੋਂ ਤੇਗ ਬਹਾਦਰ ਬੋਲੇ, ਇਧਰੋਂ ਆਉਂਦੇ ਗੋਰੇ ਐ। ਦਿੱਲੀ ਤੱਕ ਨਾ ਆਪਣੇ ਇੰਗਲਿਸ਼ ਤਾਨੋਂ ਤੋਰੇ ਐ। ਉਹ ਮਾਲਾ ਨੌਵੇਂ ਗੁਰੂ ਜੀ ਜਪਦੇ, ਪਾਪੀ ਲੀਕ ਜ਼ੁਲਮ ਦੀ ਟੱਪਦੇ। ਖੰਡਾ ਮਾ ਖੰਡਾ ਮਾਰ ਸੀਸ ਨੂੰ ਕਰਦੇ, ਤਿੱਖੀ ਧਾਰ ਕਟਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਬਾਬੂ ਦਸਵੇਂ ਗੁਰੂ ਜੀ ਮੋਜੀ, ਜਾਂਦੇ ਸ਼ਹਿਨਸ਼ਾਹਾਂ ਨਾਲ ਖੋਜੀ। ਸਾਰੀ ਕੌਮ ਬਣਾਤੀ ਫੌਜੀ ਚਿੱਟਿਆਂ ਬਾਜਾਂ ਵਾਲੇ ਨੇ। ਵੱਡੇ ਸ਼ਹੀਦੀ ਪਾ ਗਏ ਕੌਰ ਬਹਾਦਰ ਨਾ ਲੰਘੇ। ਹੋ ਜੱਗ ਸਹੀ ਮੁਸੀਬਤ ਕੇਹੀ, ਸ਼ਾਂਤੀ ਨਾਲ ਸ਼ਸਤਰਾਂ ਫੇਹੀ। ਕੰਧਾਂ ਵਿੱਚ ਚਿਣਾਤੀ ਜੇਹੀ ਛੋਟੇ ਰਾਜਕੁਮਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।